ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ? ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ? ਸੇਵਾ ਕਿਵੇਂ ਹੋ ਜੂਗੀ?
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਆ ਨਾ।
ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ, ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ। ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ। ਮੈਂ ਤੈਨੂੰ ਬੀਬੀ ਕਿਹਾ ਸੀ ਨਾ ਇਹ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ।
ਵੀਰ ਜੀ ਮੈਂ
ਸ਼ੀਸ਼ੀ ਕਿੱਥੋਂ ਲਈ ਸੀ ਉਹ? ਪੁਰਾਣੀ ਸ਼ੀਸ਼ੀ ਲਈ ਸੀ।
ਆਹ ਵੇਖ ਲਓ, ਸੋਨਾ ਪਿਆ।
ਘਰੇ ਨਾ ਮੇਰੇ ਟਰੰਕ ਦੇ ਵਿੱਚ ਇੱਕ ਸੱਪ ਆ, ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਹੂੰ
ਦੱਸੋ ਕਿਹੜਾ ਸੱਪ ਆ?
ਮੰਨਦਾ।
ਪਹਿਲਾਂ ਤੋਆ ਪਾਟਾ ਕਹੀ ਲਿਆ, ਚੱਕੋ ਇਹਨੂੰ, ਫੜਾ ਫੜਾ ਚੱਕੂਗਾ ਆਪੇ, ਚੱਕੋ ਕਹੀ।
ਕਹੀ ਲਿਆ। ਅੱਛਾ, ਖਾਲੀ ਅ, ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਆ ਕਹੀ ਚੱਕ।
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪ- ਪੱਟ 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 ਪੱਟ।
ਜਿਹੜੇ ਢੌਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਤੇ ਇਹ ਸਾਰੇ ਸਾਧ ਨੰਗੇ ਕਰਨੇ ਨੰਗੇ।
ਆ ਵੇਖ ਲਓ, ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।